Audio Jungle.
ਸਤਿ ਸ਼੍ਰੀ ਅਕਾਲ ਜੀ, welcome back to your favourite channel Earn Money Job. ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ 'ਚ ਮੈਂ ਦੱਸਿਆ ਸੀਗਾ ਕਿ ਪੰਜਾਬ ਦੇ ਜਿੰਨੇ ਵੀ ਮੁਲਾਜ਼ਮ ਨੇ, ਸਰਕਾਰੀ ਮੁਲਾਜ਼ਮ, ਉਹਨਾਂ ਨੇ ਪੰਜਾਬ ਐਂਡ ਹਾਈ ਕੋਰਟ ਦੇ ਵਿੱਚ ਜਿਹੜਾ ਸੀਗਾ ਉਹਨਾਂ ਦੇ ਕੇਸ ਚੱਲ ਰਿਹਾ, ਉਹਦੀ ਸੁਣਵਾਈ ਜਿਹੜੀ ਆ ਉਹ ਉਨੱਤੀ ਗਿਆਰਾਂ ਨੂੰ ਸੀਗੀ ਔਰ ਅੱਜ ਇਹਦੀ ਜਿਹੜੀ ਆ ਸੁਣਵਾਈ ਹੋ ਕੇ ਕੀ ਆਈ ਆ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ latest news. ਸੋ ਸਭ ਤੋਂ ਪਹਿਲਾਂ ਸੀਗਾ, ਉਹਨਾਂ ਨੇ ਕਿਹਾ ਸੀਗਾ ਪੰਜ ਦੋ ਪੁਆਇੰਟ ਪੰਜ ਨੌਂ ਗੁਣਾਂਕ ਦੇ ਨਾਲ ਪੈਨਸ਼ਨ ਜਿਹੜੀ ਆ ਸੋਧੀ ਜਾਵੇ, ਤੇ ਹਾਈ ਕੋਰਟ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਜਿੰਨੇ ਪੰਜਾਬ ਸਰਕਾਰ ਨੂੰ ਉਹਨਾਂ ਨੇ ਆਦੇਸ਼ ਦਿੱਤਾ ਵਾ ਕਿ ਹੁਣ ਤਿੰਨ ਮਹੀਨਿਆਂ ਦੇ ਅੰਦਰ ਪੰਜਾਬ ਸਰਕਾਰ ਇਸ ਉੱਪਰ ਫੈਸਲਾ ਲਵੇਗੀ। ਅਗਰ ਪੰਜਾਬ ਸਰਕਾਰ ਇਸ ਨੂੰ ਨਹੀਂ ਦਾ ਜਵਾਬ ਦੇਣਾ ਚਾਹੁੰਦੀ ਹੈ ਤਾਂ ਉਹਨੂੰ ਨਾਲ ਨਾਲ ਹੀ ਆਪਣਾ ਸਪਸ਼ਟੀਕਰਨ ਰੱਖਣਾ ਪਏਗਾ। ਅਗਲਾ ਉਹਦੇ ਸੁਣਵਾਈ ਦੇ ਵਿੱਚ ਮੇਨ ਜਿਹੜਾ ਸੀਗਾ ਸਵਾਲ ਸੀਗਾ, ਉਹ ਸੀਗਾ ਕਿ ਇੱਕ ਇੱਕ ਦੋ ਹਜ਼ਾਰ ਛੇ ਤੋਂ ਲੈ ਕੇ ਇੱਕ ਇੱਕ ਦੋ ਹਜ਼ਾਰ ਜਿਹੜੇ ਵਾ ਬਾਰਾਂ ਤੱਕ ਜਿੰਨੇ ਵੀ ਰਿਟਾਇਰ ਹੋਏ ਨੇ ਮੁਲਾਜ਼ਮ, ਉਹਨਾਂ ਨੂੰ ਪੁਰਾਣੀਆਂ ਮੁਲਾਜ਼ਮਾਂ ਦੇ ਅਨੁਸਾਰ ਪੈਨਸ਼ਨ ਦਿੱਤੀ ਜਾਵੇ। ਤਾਂ ਹਾਈ ਕੋਰਟ ਨੇ ਕਿਹਾ ਹੈ ਕਿ ਇਸ ਸੰਬੰਧੀ ਅਗਲੀ ਮਿਤੀ ਨੂੰ ਇੱਕੀ ਇੱਕ ਦੋ ਹਜ਼ਾਰ ਪੱਚੀ ਨੂੰ ਇਹਦੀ ਅਗਲੀ ਤਰੀਕ ਪਾਈ ਗਈ ਹੈ, ਉਹਦੇ ਉੱਪਰ ਦੁਬਾਰਾ ਤੋਂ ਇਸ ਉੱਪਰ ਚਰਚਾ ਹੋਵੇਗੀ। ਅਗਲਾ ਸਵਾਲ ਸੀਗਾ ਕਿ ਮੁਲਾਜ਼ਮਾਂ ਦੀ ਅਕਮੋਡੇਸ਼ਨ ਕਟੌਤੀ ਜਿਹੜੀ ਆ ਬਾਰਾਂ ਸਾਲ ਤੋਂ ਬਾਅਦ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਤਾਂ ਹਾਈ ਕੋਰਟ ਨੇ ਕਿਹਾ ਕਿ ਇਸ ਸੰਬੰਧੀ ਜਿੰਨੀਆਂ ਵੀ ਰਿਟਾਂ ਕੋਰਟ ਨੂੰ ਦਿੱਤੀਆਂ ਗਈਆਂ, ਉਹ ਸਾਰੀਆਂ ਰੱਦ ਕੀਤੀਆਂ ਗਈਆਂ ਹਨ। ਉਸ ਤੋਂ ਬਾਅਦ 'ਚ ਉਹਨਾਂ ਦਾ ਮੇਨ ਸੀਗਾ ਮੁੱਦਾ ਅੱਜ ਵਾਲੀ ਪਟੀਸ਼ਨ ਦੇ ਵਿੱਚ, ਅੱਜ ਵਾਲੇ ਕੇਸ ਦੇ ਵਿੱਚ, ਸੁਣਵਾਈ ਦੇ ਵਿੱਚ, ਕਿ ਮੁਲਾਜ਼ਮਾਂ ਦੇ ਪੁਰਾਣੇ ਪੰਜ ਸਾਲ ਦਾ ਜਿਹੜਾ ਵੀ ਰਹਿੰਦਾ ਬਕਾਇਆ ਵਾ, ਤਾਂ ਪੰਜਾਬ ਹਾਈ ਕੋਰਟ ਨੇ ਕਿਹਾ ਕਿ ਇਸ ਸੰਬੰਧੀ ਹਜੇ ਫੈਸਲਾ ਆਉਣਾ ਬਾਕੀ ਹੈ, ਜਦੋਂ ਵੀ ਆਇਆ ਤਾਂ ਸਾਰਿਆਂ ਨੂੰ ਦੱਸ ਦਿੱਤਾ ਜਾਵੇਗਾ। ਸੋ ਹੁਣ ਸਾਨੂੰ ਵੇਟ ਹੈਗੀ ਆ ਜੀ, ਇੱਕੀ ਇੱਕ ਦੋ ਹਜ਼ਾਰ ਪੱਚੀ ਦੀ ਅਗਲੀ ਡੇਟ ਪਈ ਆ। ਹੋਰ ਵੀ ਜਿੰਨੇ ਵੀ ਪੰਜਾਬ ਦੇ ਮੁਲਾਜ਼ਮਾਂ ਦੇ ਜਿੰਨੇ ਵੀ ਕੇਸ ਚੱਲ ਰਹੇ ਆ, ਹਰ ਇੱਕ ਚੀਜ਼ ਨਾਲ ਅਪਡੇਟ ਰਹਿਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਸ਼ੇਅਰ ਵੀ ਕਰ ਦਿਆ ਕਰੋ ਜੀ। This is all about today's video. Hope you have liked this video. Stay tuned with your Reet Kaur for more upcoming jobs in Punjab. Till then, take care. Bye bye.